ਅਸਲਾਮੁਅਲੈਕਮ ਮੈਂ ਮੀਤ ਕਾਨੀ ਹਾਂ ਤੁਸੀਂ ਠੀਕ ਠਾਕ ਹੈ ਰਹੀਏ ਦਿਨਾਂ ਦੀ ਚੜ੍ਹਦੀ ਕਲਾ ਚ ਹੋਵੋਗੇ ਅੱਜ ਦੀ ਜਿਹੜੀ ਕਥਾ ਨਾ ਸੰਤ ਮਸਕੀਨ ਜੀ ਦੀ ਬਹੁਤ ਸ਼ਾਨਦਾਰ ਹੈ ਜਿੰਦੇ ਵਿੱਚ ਉਹ ਮੁਸਲਮਾਨਾਂ ਦੇ ਇੱਕ ਸੂਫੀ ਬਜ਼ੁਰਗ ਔਲੀਆ ਕਰਾਮ ਮਹਿਯੂਦੀਨ ਚਿਸ਼ਤੀ ਬਾਬਾ ਫਰੀਦ ਸ਼ਕਰਗੰਜ ਰਹਿਮਤੁਲਾਹ ਅਲੈਹ ਦੇ ਬਾਰੇ ਬਹੁਤ ਹੀ ਵਧੀਆ ਬਿਆਨ ਦੱਸਦੇ ਪਏ ਨੇ ਕਰਦੇ ਪਏ ਨੇ ਇਹ ਕਥਾ ਬਹੁਤ ਖੂਬਸੂਰਤ ਹੈ। ਪਰ ਪਹਿਲਾਂ ਆਪਾਂ ਕਥਾ ਚੁਣ ਲੈਣੇ ਆ ਤੇ ਉਸ ਤੋਂ ਬਾਅਦ ਕਰਨੇ ਇਸ ਤੇ ਗੱਲ ਬਾਤ। ਤੇ ਸਾਰੇ ਵੀਰਾਂ ਪਾਵਾਂਗੇ ਵੀੰਤੀ ਹੈ ਕਿ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਇੱਕ ਐਸਾ ਦੌਰ ਵੀ ਲੰਘਿਆ ਜੋ ਚਾਰੇ ਪਾਸੇ ਸੂਫੀ ਕਲਾਮ ਵੀ, ਸੂਫੀ ਵਿਚਾਰਾਂ ਦੀ ਅਗੰਮੀ ਬਾਰਿਸ਼ ਹੋ ਰਹੀ ਸੀ। ਉਸੇ ਦੌਰ ਵਿੱਚ Hazrat Nizamuddin Sheikh Maiyuddin Chishti Baba Farid ਸ਼ਕਰਗੰਜ اور ਇਸ ਤਰ੍ਹਾਂ ਦੇ ਹੋਰ ਅਨੇਕ ਔਲੀਆ ਪੀਰ ਫਕੀਰ ਪੈਦਾ ਹੋਏ ਸੂਫੀ ਸੰਜੇ ਖਿਆਲਾਂ ਦੇ ਮਾਲਕ ਨੇ ਔਰ ਫਰਾਖ ਦਿਲ ਨੇ ਜਿਸ ਕਿਸੇ ਪਾਸੋਂ ਵੀ ਰੋਸ਼ਨੀ ਮਿਲ ਜਾਏ ਉਹਨਾਂ ਨੂੰ ਹਰ ਦੀਵਾ ਪ੍ਰਵਾਨ ਸੀ ਔਰ ਉਹ ਹਰ ਦੀਵੇ ਦੀ ਪ੍ਰਕਰਮ ਕਰਨ ਵਿੱਚ ਰਾਜ਼ੀ ਸੀ ਬਾਬਾ ਫਰੀਦ ਇਸ ਤਰ੍ਹਾਂ ਦੇ ਸੂਫੀ ਫਕੀਰਾਂ ਵਿੱਚੋਂ ਇੱਕ ਫਰਾਖ ਦਿਲ ਰੋਸ਼ਨ ਦਿਮਾਗ ਔਰ ਅਗਾਉ ਵਰਤੋਂ ਵਿਚਾਰਾਂ ਦੇ ਮਾਲਕ ਸਨ ਆਪ ਦਾ ਜਨਮ ਪਿੰਡ ਖਤੋਵਾਲ ਜ਼ਿਲ੍ਹਾ ਮਲਤਾਨ ਵਿੱਚ ਹੋਇਆ ਆਪ ਦੀ ਮਾਤਾ ਦਾ ਨਾਮ ਮਰੀਮ ਸੀ ਔਰ ਪਿਤਾ ਸ਼ੇਖ ਜਮਾਨ ਸੁਲੇਮਾਨ ਮਾਂ ਬਾਪ ਤੋਂ ਤੇ ਪੁਰਬਲੇ ਬਣੇ ਸੰਸਕਾਰਾਂ ਦੇ ਮੁਤਾਬਕ ਆਪ ਛੋਟੀ ਉਮਰ ਦੇ ਵਿੱਚ ਹੀ ਅੱਲਾ ਦੇ ਪਿਆਰ ਵਾਲੇ ਸਨ ਔਰ ਅੱਲਾ ਦੇ ਪਿਆਰ ਦੇ ਗੀਤ ਹਰ ਵਕਤ ਗਾਂਦੇ ਰਹਿੰਦੇ ਸਨ ਜਿੱਥੇ ਇਸਲਾਮ ਵਿੱਚ ਸੰਗੀਤ ਨੂੰ ਮਮਾਨੀਅਤ ਹੈ ਉੱਥੇ ਸੂਫੀ ਫਕੀਰ ਗਾ गा ਕੇ ਹੀ ਅੱਲਾ ਨੂੰ ਰਜਾਂਦੇ ਰਹੇ ਅੱਲਾ ਨੂੰ ਪ੍ਰਾਪਤ ਕਰਦੇ ਰਹੇ ਸੂਫੀ ਕਿਸੇ ਹੱਦ ਤੱਕ ਇਸਲਾਮ ਔਰ ਵੈਦਿਕ ਧਰਮ ਯਹੂਦੀ ਧਰਮ ਇਸਾਈਅਤ ਇਹ ਸਭ ਕੁਝ ਦਾ ਇੱਕ ਮਿਸ਼ਰਣ ਹੀ ਸਮਝ ਲਓ ਸਵਮ ਸਰਮਤ ਸੂਫੀ ਫਕੀਰ ਦੇ ਕਲਾਮ ਤੋਂ ਪਤਾ ਚੱਲਦਾ ਹੈ ਉਹ ਕਹਿੰਦੇ ਨੇ ਸਰਮਤ ਬਖੂਚ ਇਸ਼ਕ ਬਦਨਾਮ ਸ਼ੁਦੀ ਸ਼ੇਖ ਸਰਮਤ ਦਾ ਐਸਾ ਕਹਿਣਾ ਜਿਸ ਦੀ ਕਬਰ ਜਾਮਾ ਮਸਜਿਦ ਦੇ ਕੋਲ ਬਣੀ ਹੋਈ ਹੈ ਜੋ ਦਿੱਲੀ ਦੀ ਗਲੀਆਂ ਵਿੱਚ ਨਗਨ ਘੁੰਮਦਾ ਸੀ ਔਰ ਅੱਥੇ ਪੈ ਅੱਲਾ ਦੀ ਬੰਦਗੀ ਵਿੱਚ ਮਸਤ ਰਹਿੰਦਾ ਸੀ ਉਸ ਦਾ ਐਸਾ ਕਹਿਣਾ ਕਿ ਸਰਮਤ ਬਖੂਚ ਇਸ਼ਕ ਬਦਨਾਮ ਸ਼ੁਦੀ ਵੀ ਮਲੇ ਖੁਦਾਈ ਪਿਆਰ ਦੀ ਗਲੀ ਵਿੱਚੋਂ ਲੰਘ ਕੇ ਬਦਨਾਮ ਹੋ ਗਏ ਲੋਕੀ ਲਾਂਚਣ ਲੱਗ ਪਏ ਨੇ ਐਸਾ ਦੇਖਿਆ ਗਿਆ ਕਿ ਪਿਆਰ ਵਿੱਚ ਭਿਜਿਆ ਹੋਇਆ ਹਿਰਦੈਤਨਾ ਮਾਸੂਮ ਹੋ ਜਾਂਦਾ ਹੈ ਇਤਨਾ ਭੋਲਾ ਹੋ ਜਾਂਦਾ ਹੈ ਕਿ ਲੋਕੀ ਉਸਨੂੰ ਪਾਗਲ ਤੱਕ ਵੀ ਕਹਿਣ ਲੱਗ ਪੈਂਦੇ ਦੁਨੀਆ ਦੇ ਬੜੇ ਸ੍ਰੇਸ਼ਟ ਸੰਤ ਜਨਾਂ ਨੂੰ ਸੰਸਾਰ ਨੇ ਪਾਗਲ ਆਖਿਆ ਜਿਵੇਂ ਕਬੀਰ ਕਹਿੰਦੇ ਨੇ ਲੋਕ ਕਹੇ ਕਬੀਰ ਬਉਰਾਣਾ ਕਬੀਰ ਕਾ ਮਰਮ ਰਾਮ ਹੀ ਜਾਣਾ ਵੇ ਲੋਕੀ ਕਹਿੰਦੇ ਨੇ ਕਬੀਰ ਬੌਰਾ ਹੈ ਪਾਗਲ ਹੈ ਤੇ ਜੇ ਕਬੀਰ ਪਾਗਲ ਹੈ ਤਾਂ ਫਿਰ ਇੱਕ ਗੱਲ تسلیم ਕਰਨੀ ਪੈਗੀ ਜਗਤ ਵਿੱਚ ਕੋਈ ਵੀ ਸਿਆਣਾ ਨਹੀਂ ਹੋ ਬਹੁ ਐਸਾ ਹੀ ਸੂਫੀ ਫਕੀਰ ਸਰਮਦ ਕਹਿੰਦੇ ਨੇ ਸਰਮਦ ਬਕੂਚ ਇਸ਼ਕ ਬਦਨਾਮ ਸੁਦੀ ਅਜ਼ਦੀਨ ਯਹੂਦ ਸੂਏ ਬਾ ਇਸਲਾਮ ਸੁਦੀ ਇਹ ਹੈਗਾ ਤੇ ਮੈਂ ਯਹੂਦੀ ਲੇਕਿਨ ਸੂਫੀ ਫਕੀਰਾਂ ਦੀ ਸੰਗਤ ਨੇ ਇਸਲਾਮ ਕਬੂਲ ਕਰਨ ਤੇ ਮਜਬੂਰ ਕਰ ਦਿੱਤਾ ਹੈ ਮਾਲੂਮ ਨਾ ਸ਼ੁਦ ਐ ਖੁਦਾ ਵੰਦ ਅਹਿਮਦ ਬਰਗਸ਼ਤਾ ਬਸੂ ਲਛਮਨੋ ਰਾਮ ਸੁਦੀ ਕਹਿੰਦਾ ਇਹਨਾਂ ਦੀ ਮਹਿਫਿਲ ਵਿੱਚ ਗੀਤ ਗਾਉਂਦਿਆਂ ਗਾਉਂਦਿਆਂ ਵੀ ਜਦ ਮੈਨੂੰ ਕੁਝ ਸੂਝ ਨਾ ਮਿਲੀ ਤੇ ਮੈਂ ਉੱਥੇ ਵੀ ਜਾ ਬੈਠਾ ਜਿੱਥੇ ਲਛਮਨ ਤੇ ਰਾਮ ਦੇ ਗੀਤ ਗਾਏ ਜਾਂਦੇ ਨੇ ਇੱਥੋਂ ਸਰਮਤ ਦਾ

ਵਿਸਾਲ ਦਿਲ ਦਿਮਾਗ ਦੇ ਮਾਲਕ ਆਪ ਦਾ ਪਛੋਕੜ ਤੇ ਵਜਨੀ ਸੀ ਆਫਵਾਨਿਸਤਾਨ ਦੇ ਰਹਿਣ ਵਾਲੇ ਸੰ ਔਰ ਪਛੋਕੜ ਸ਼ਾਹੀ ਖਾਨਦਾਨ ਨਾਲ ਵੀ تعلق ਰੱਖਦਾ ਹੈ ਹਿੰਦੁਸਤਾਨ ਦੇ ਚਾਇ ਔਰ ਪੀੜੀ ਦਰ ਪੀੜੀ ਰਹਿਣ ਕਰਕੇ ਆਪ ਦੀ ਭਾਸ਼ਾ ਠੇਠ ਪੰਜਾਬੀ ਹੋ ਗਈ ਔਰ ਆਪ ਦੀ तमाम ਬਾਣੀ ਲੈਂਦੀ ਪੰਜਾਬੀ ਦੇ ਵਿੱਚ ਹੈ ਪੱਕੜੇ ਰਾ ਆਪਣੇ ਪਾਸ ਪਟਨ ਜ਼ిల్లా ਮਲਤਾਨ ਵਿੱਚ ਹੀ ਬਣਾਇਆ ਆਪ ਦੇ ਵਿਚਾਰਾਂ ਵਿੱਚ ਆਪ ਦੇ ਕਲਾਮ ਵਿੱਚ ਬੈਰਾਤ ਬਿਰਹ ਗਿਆਨ ਭਗਤੀ ਰਸ ਭਰਪੂਰ ਰੂਪ ਵਿੱਚ ਬਰਿਆ ਹੋਇਆ ਹੈ ਜਿਤ ਸਾਧਨਾਵਾਂ ਦੇ ਦੌਰ ਵਿੱਚੋਂ ਆਪ ਲੰਘੇ ਨੇ ਤਾਂ ਉਸ ਪੀੜਾ ਦਾ ਵੀ ਆਪ ਨੇ ਜ਼ਿਕਰ ਕੀਤਾ ਹੈ ਜੈਸੇ ਪ੍ਰਸੂਤ ਦੀ ਬੀੜਾ ਤੋਂ ਲੰਘੇ ਬਿਨਾ ਕੋਈ ਵੀ ਈਸਤਰੀ ਮਾਂ ਨਹੀਂ ਬਣ ਸਕਦੀ پیڑا تو لنگے بناش نہیں آنند ماننا ہے پیڑا لگنا ہی پائے گا اور اس پیڑا کا خاص ذکر کیا ہے اور بابے فرید نے اپنے کلام ਇਸ ਨੂੰ ਖਾਸ ਥਾਂ ਦਿੱਤੀ ਫਰੀਦ ਕਹਿੰਦੇ ਨੇ ਚਿੰਤ ਘਟੋਲਾ ਵਾਣ ਦੁਖ ਬਿਰਹ ਵਿਛਾਵਣ ਲੈ ਇਹ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਦੇਖ ਏ ਪ੍ਰਭੂ ਚਿੰਤਾ ਦੇ ਘਟਿਆ ਚਿੰਤ ਘਟੋਲਾ ਜੋ ਦੁਖ ਦੇ ਵਾਣ ਨਾਲ ਬੁਣੀ ਹੈ ਜਿਹਦੇ ਤੇ ਮੈਂ ਬਿਰਹ ਦੀ ਤੁਲਾਈ ਵਿਛਾਈ ਹੋਈ ਹੈ ایسی کٹی ہے اے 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 تو میں جیونا ہے خدا یہ میری اور مل دن رات دی تتکشا دن رات دا بھجن دن رات دی عبادت نے آپ سنسارتوں تو خاص کر کے کھان پی بھی بے مک کر ہے ਆਪ ਖਾਣ ਪੀਣ ਵਿੱਚ ਵੀ ਕੋਈ ਖਾਸ ਰੁਚੀ ਨਹੀਂ ਰੱਖਦੇ ਸਨ। ਔਰ ਵਾਕਈ ਬਿਰਹਿ ਕੁੱਠਿਆਂ ਨੂੰ ਭੁੱਖ ਕਿੱਥੇ ਤੇ ਵਿਆਸ ਕਿੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਫਰਮਾਨ ਕਰਦੇ ਨੇ ਹਰ ਬਿਨ ਨੀਂਦ ਭੁੱਖ ਕਉ ਕੈਸੀ ਕਾਪੜ ਤਨ ਨ ਸੁਖਾਵੇ। ਬਾਬਾ ਫਰੀਦ ਕਹਿੰਦੇ ਨੇ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ। ਮਲਤਾਨੀ ਬੋਸ਼ਾ ਵਿੱਚ ਲਾਵਣ ਦਾ ਮਤਲਬ ਹੈ ਸਬਜ਼ੀ। ਔਰ ਅੱਜ ਵੀ ਉੱਥੇ ਇਹੀ ਸ਼ਬਦ ਪ੍ਰਯੋਗ ਹੁੰਦਾ ਹੈ ਵੀ ਲਾਵਣ ਕੀ ਬਣਾਇਆ ਹੈ ਬਾਓ ਸਬਜ਼ੀ ਕੀ ਬਣਾਈਏ ਸਾਲਣ ਕੀ ਬਣਾਇਆ ਹੈ ਤਾਂ ਬਾਬਾ ਫਰੀਦ ਕਹਿੰਦੇ ਨੇ ਸਬਜ਼ੀ ਮੇਰੀ ਕੀ ਹੈ ਲਾਵਣ ਕੀ ਹੈ ਬੁਖ ਜਦ ਮੈਨੂੰ ਤੇਜ਼ ਬੁਖ ਲੱਗਦੀ ਹੈ ਮੈਂ ਉਦੋਂ ਹੀ ਖਾਂਦਾ ਤੇ ਸਵਾਦ ਬੁਖ ਦੇ ਵਿੱਚ ਹੈ ਬਾਬੇ ਫਰੀਦ ਦਾ ਇਹ ਕਹਿਣਾ ਭੋਜਨ ਦੇ ਵਿੱਚ ਨਹੀਂ ਹੈ ਬੁਖ ਦੇ ਵਿੱਚ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਐਸਾ ਮੰਨਦੇ ਨੇ ਰੁੱਪੇ ਕਾਮੇ ਦੋਸਤੀ ਭੁੱਖੇ ਸਾਦੇ ਗੰਢ ਭੁੱਖ ਦਾ ਤੇ ਸਵਾਦ ਦਾ ਆਪਸ ਵਿੱਚ ਮੇਲ ਹੈ ਆਪਸ ਵਿੱਚ ਗੰਢ ਹੈ ਤਾਂ ਬਾਬਾ ਫਰੀਦ ਕਹਿੰਦੇ ਨੇ ਭਾਵੇਂ ਕਾਠ ਵਰਗੀਆਂ ਸੁੱਕੀਆਂ ਰੋਟੀਆਂ ਜੋ ਮੇਰੇ ਢੇਰੇ ਵਿੱਚ ਆਉਂਦੀ ਹਨ ਤੇ ਜਦ ਮੈਨੂੰ ਭੁੱਖ ਲੱਗਦੀ ਹੈ ਤੇ ਮੈਂ ਖਾਣਾ ਮੈਨੂੰ ਸਵਾਦ ਹੀ ਲੱਗਦੀ ਹੈ ਨਾ ਔਰ ਇਸ ਢੰਗ ਨਾਲ ਮੈਂ ਆਪਣੀ ਉਧਰ ਪੂਰਤੀ ਕਰਦਾ ਫਰੀਦਾ ਰੋਟੀ ਮੇਰੀ ਕਾਠ ਕੀ ਲਾਉਣ ਨੂੰ ਮੇਰੀ ਭੁੱਖ ਜਿੰਨਾ ਖਾਦੀ ਚੋਪੜੀ ਕਨੇ ਸਹਿਣਗੇ ਦੁੱਖ ਬੁਖ ਹੈ ਨਹੀਂ ਤੇ ਚੋਪੜੀ ਖਾ ਰਹੇ ਨੇ ਬੁਖ ਹੈ ਨਹੀਂ ਤੇ ਤਰ੍ਹਾਂ ਤਰ੍ਹਾਂ ਦੇ ਪਦਾਰਥ ਖਾ ਰਹੇ ਨੇ ਬਾਬਾ ਫਰੀਦ ਕਹਿੰਦੇ ਨੇ ਬੁਖ ਤੋਂ ਬਿਨਾ ਜੋ ਖਾਣਾ ਹੈ ਇਹ ਰੋਗਾਂ ਨੂੰ ਜਨਮ ਦੇਣਾ ਹੈ ਬੁਖ ਹੈ ਨਹੀਂ ਤੇ ਜਿਹੜੀ ਇੱਕ ਇੱਕ ਬੁਰਕੀ ਸਰੀਰ ਦੇ ਅੰਦਰ ਜਾ ਰਹੀ ਹੈ ਇਹਨੇ ਸਰੀਰ ਨੂੰ ਤਾਕਤ ਨਹੀਂ ਦੇਣੀ ਸਰੀਰ ਨੂੰ ਰੋਗ ਦੇਣੇ ਨੇ ਇਹਨੇ ਸਰੀਰ ਨੂੰ ਤਾਕਤ ਨਹੀਂ ਨਹੀਂ ਦੇਣੀ ਸਰੀਰ ਨੂੰ ਬਿਮਾਰੀਆਂ ਦੇਣੀਆਂ ਨੇ ਔਰ ਬਾਦੈ ਫਰੀਦ ਦਾ ਇਹ ਬੋਲ ਅਜੋਕੇ ਵਿਗਿਆਨ ਤੇ ਸਪਸ਼ਟ ਰੂਪ ਵਿੱਚ ਪੂਰਨ ਉਤਰਦਾ ਹੈ ਆਪ ਦਾ ਸਰੀਰ ਸਹਜੇ ਸਹਜੇ ਸੁਖਦਾ ਗਿਆ ਹਡੀਆਂ ਦੇ ਢਾਂਚੇ ਆਪ ਰਹਿ ਗਏ ਦਿਨ ਰਾਤ ਬਿਰਹ ਦੀ ਅਗਨ ਨੇ ਔਰ ਭੋਜਨ ਦੀ ਕਮੀ ਨੇ ਦਿਨ ਰਾਤ ਦੀ ਸਾਧਨਾ ਨੇ ਆਪ ਦੇ ਸਰੀਰ ਦੀ ਜੋ ਹਾਲਤ ਬਣਾਈ ਉਹ ਆਪ ਆਪਣੇ ਕਲਾਮ ਵਿੱਚ ਇੰਜ ਬਿਆਨ ਕਰਦੇ ਨੇ ਫਰੀਦਾ ਤਨ ਸੁੱਕਾ ਪਿੰਜਰthia ਤਲੀਆਂ ਖੁੰਡੇ ਕਾਗ ਅਜੇ ਸੋ ਰੱਬ ਨਾ ਬਉੜੋ ਦੇਖ ਬੰਦੇ ਦੇ ਭਾਗ ਆਪ ਕਹਿੰਦੇ ਨੇ ਕਿ ਮੈਂ ਸੁਖ ਦੇ ਪਿੰਜਰ ਹੋ ਗਿਆ ਤੇ ਹੁਣ ਹਾਲਾਤ ਇਹ ਨੇ ਕਿ ਉਡ ਨਹੀਂ ਹੋਈਆਂ ਇੱਥਾਂ ਤੇ ਉੱਡਦੇ ਹੋਏ ਕਾਹੂਏ ਮੈਨੂੰ ਮੁਰਦਾ ਸਮਝ ਲੈਂਦੇ ਨੇ ਔਰ ਥੁੰਗਾ ਮਾਰਨ ਦੀ ਵੀ ਕੋਸ਼ਿਸ਼ ਕਰਦੇ ਨੇ ਬਾਬੇ ਫਰੀਦ ਨੇ ਅਗਲੇ ਸ਼ਲੋਕ ਵਿੱਚ ਕਵੀਆਂ ਨੂੰ ਮੁਖਾਤਬ ਕਰਕੇ ਐਸਾ ਖੈ ਕਾਂਗਾ ਕਰ ਗੰਡੰਡੋਲਿਆ ਸਗਲਾ ਖਾਇਓ ਮਾਸ ਇਹ ਬੋਲੈ ਨਾ ਮਤ ਛਿੜੋ ਪਰ ਦੇਖਨ ਕੀ ਆਸ ਕਵੀਆਂ ਨੇ ਜਦ ਠੂੰਗਾ ਮਾਰੀਆਂ ਮੁਰਦਾ ਜਾਣ ਕੇ ਤੇ ਬਾਬਾ ਫਰੀਦ ਨੇ ਉਹਨਾਂ ਨੂੰ ਰੋਕਿਆ ਨਹੀਂ ਸਰੀਰ ਦੀ ਥੋੜੀ ਜੀਆਂ ਹਰਕਤ ਵੇਖ ਕੇ ਕਵੂ ਇੱਕ ਪਾਸੇ ਹੋਏ ਤੇ ਕਵੀਆਂ ਨੂੰ ਸਬੋਧਨ ਕਰਦੇ ਕਹਿੰਦੇ ਨੇ پاہویں میرے پنجر دا سارا ماس کھا لو لیکن میری اکھیاں نو نہ کھانا میری اکھیاں دے ٹھونگا نہ مارنا کیونکہ اجے تو میں خدا نو ویکھنا ہے ایسا نہ ہوئے کہ بینہ ویکھیں تسی اسی میں نو اندھا کر دے اجے میں اپنے پیارے نو ویکھنا ہے تسی سب کھا جاؤ لیکن میری اکھیاں رین رینا میرے نیت رین دینا برہی دی اگر آپ دے اندر کتنی زیادہ ہے آپ ایسا کہیں دنے ਕਿ ਫਰੀਦਾ ਤਨ ਤਪੇ ਤਨੂਰ ਜਉ ਬਾਲਣ ਹੱਡ ਬਲਣ ਸੂਫੀ ਫਕੀਰਾਂ ਦੇ ਅਮਰ ਕਲਾਮ ਵਿੱਚੋਂ ਬਾਬਾ ਫਰੀਦ ਦਾ ਕਲਾਮ ਸ਼ਰਮੌਰ ਹੈ ਜਿਸ ਦੇ ਵਿੱਚ ਬਿਰਹ ਦੀ ਅਗਨਨ ਪ੍ਰધાન ਹੈ ਔਰ ਇਹ ਹਕੀਕਤ ਹੈ ਕਿ ਬਿਰਹ ਦੀ ਪੀੜਾ ਵਿੱਚ ਜਿਹੜੇ ਲੰਗੇ ਨੇ ਮਿਲਾਪ ਦਾ ਅਨੰਦ ਵੀ ਉਹਨਾਂ ਨੇ ਮਾਣਿਆ ਹੈ ਭੁੱਖ ਦੀ ਪੀੜਾ ਵਿੱਚ ਜਿਹੜੇ ਲੰਗੇ ਨੇ ਭੋਜਨ ਦਾ ਸਵਾਦ ਵੀ ਉਹਨਾਂ ਨੇ ਮਾਣਿਆ ਹੈ ਭੁਖੀ ਨਹੀਂ ਤੇ ਸਵਾਦ ਕੀ ਬਿਰਹਾਈ ਨਹੀਂ ਤੇ ਮਿਲਾਪ ਦਾ ਰਸ ਕੀ ਕਿਤਨਾ ਪਰਵਲ ਬਿਰਹ ਹੈ ਆਪਕੇ ਨਿਰ ਤਨ ਇੰਜ ਤਪਿਆ ਹੋਇਆ ਹੈ ਜਿਵੇਂ ਤਨੂਰ ਔਰ ਉਸ ਦੇ ਚ ਮਰੀਆਂ ਹੱਡੀਆਂ ਬਾਲਨ ਰੂਪ ਵਿੱਚ ਬਲ ਰਹੀਆਂ ਫਰੀਦਾ ਤਨ ਤਪੇ ਤਨੂਰ ਜਿਉ ਬਾਲਨ ਹੱਡ ਬਲਣ ਪੈਰੀ ਥਕਾਂ ਸਿਰ ਜੁੜਾ ਜੇ ਨੂੰ ਪਰੀ ਮਿਲਨ ਪੈਰਾਂ ਨਾਲ ਚੱਲਦੇ ਆ ਚੱਲਦੇ ਆ ਜੇ ਮੈਂ ਥੱਕ ਜਾਵਾਂ ਤੇ ਐ ਖੁਦਾ ਮੈਂ ਸਿਰ ਦੇ ਭਾਰ ਵੀ ਚੱਲਣ ਨੂੰ ਤਿਆਰ ਹਾਂ ਬਸ਼ਰਤੇ ਤੂੰ ਮਿਲੇ ਤੇਰਾ ਮਿਲਾਪ ਹੋਵੇ ਮੈਂ ਤੇ ਸਿਰ ਦੇ ਭਾਰ ਵੀ ਤੈਨੂੰ ਟੋਲਣ ਨੂੰ ਤਿਆਰ ਹਾਂ ਮੈਂ ਤੇ ਉਲਟਾ ਲਟਕ ਕੇ ਵੀ ਤੈਨੂੰ ਲੱੱਣ ਦੀ ਕੋਸ਼ਿਸ਼ ਕਰ ਸਕਦਾ ਸ਼ਰਤ ਇਹ ਕਿ ਤੇਰਾ ਮਿਲਾਪ ਹੋਵੇ ਤੇਰਾ دیدار ਹੋਵੇ ਬਹੁਤ ਕਠਨ ਤਤੀਖਾ ਤੋਂ ਆਪ ਲੰਘ ਰਹੇ ਨੇ ਤੇ ਇਸ ਸ਼ਲੋਕ ਤੋਂ ਕਿਦਰੇ ਐਸਾ ਭਾਵ ਕੋਈ ਨਾ ਲਵੇ ਕਿ ਵਾਕਈ ਜ਼ਮੀਨ ਲਿੱਤੇ ਚਲਣ ਗਰਦਸ਼ ਦੇ ਨਾਲ ਹੀ ਪ੍ਰਮਾਤਮਾ ਲੱਗਦਾ ਹੈ ਖੁਦਾ ਲੱਗਦਾ ਹੈ ਤੋਂ ਬਾਬਾ ਫਰੀਦ ਦੇ ਇਸ ਸ਼ਲੋਕ ਦੇ ਥੱਲੇ ਗੁਰੂ ਅਮਰਦਾਸ ਜੀ ਮਹਾਰਾਜ ਦਾ ਸ਼ਲੋਕ ਹੈ ਸਤਿਗੁਰ ਕਹਿੰਦੇ ਨੇ ਫਰੀਦਾ ਤਨ ਨ ਤਪਾਇ ਤਨੂਰ ਜਿਉ ਬਾਲਨ ਹੱਡ ਨਾ ਬਾਲ ਸਿਰ ਪੈ ਰੀਂ ਕਿਆ ਫੇੜੀਏ ਅੰਤਰ ਪਿਰੀ ਨਿਹਾਲ ਸਿਰ ਦੇ ਭਾਰ ਚਲਣ ਦੀ ਲੋੜ ਨਹੀਂ تے پیرا نال زمین ناپن دی لوڑ نہیں فریل تھوڑا جیاں اندر جھاتی ماریے ہے تے خدا دے دیدار اندروں ہی ہو جاندے نے دراصل گیان تے ایسا فرید کو ہے پر جس دور دے چو لنگ رہے نے وہ برہے دا دور ہے وہ برہے دی عوستہ ہے لیکن برہی گیت اس برہی بانی نو کوئی پڑھ کے مغالطے بھی چنا پہ جائے اس مغالطے نو گروہ امرداز شی مہاراج نے دور کیتا ہے ਉਨੀ ਸ਼ੇਖ ਫਰੀਦ ਦੇ ਕਲਾਮ ਵਿੱਚ ਕੋਈ ਮੁਵਲਤਾ ਨਹੀਂ ਆਪ ਅਗਾਹ ਚਲ ਕੇ ਕਹਿੰਦੇ ਨੇ ਫਰੀਦਾ ਪਾੜ ਪਟੋਲਾ ਧਜ ਕਰੀ ਕੰਬਲ ਰੇਤੇ ਰਹੋ ਫਰੀਦਾ ਜਿਹੀ ਵੇਸ਼ੀ ਸੌ ਮਿਲੇ ਸੇਈ ਵੇਸ਼ ਕਰਿਓ ਐ ਖੁਦਾ ਇਹ ਜੋ ਮੈਂ ਤਨ ਲੱਤੇ ਕੀਮਤੀ ਬਸਤਰ ਪਹਿਨੇ ਨੇ ਰੇਸ਼ਮੀ ਬਸਤਰ ਪਹਿਨੇ ਨੇ ਇਹ ਮੈਂ ਫਾੜ ਦੇਣਾ ਇੰਨੇ ਪਰੇ ਸੁਟ ਦੇਣਾ ਔਰ ਮੈਂ ਕਮਲੀ ਪਹਿਨ ਲੈਂਦਾ ਸੂਫ ਉਹਨੂੰ ਕਹਿੰਦੇ ਨੇ ਤੇ ਉਹਨਾਂ ਦਾ ਬਣਿਆ ਹੋਇਆ ਚੋਲਾ ਕਾਲੀ ਉਹਨਾਂ ਦਾ ਬਣਿਆ ਹੋਇਆ ਚੋਲਾ ਇਹ ਫਕੀਰ ਲੋਕ ਧਾਰਮ ਕਰਦੇ ਸਨ ਲਿਆਜ਼ਾ ਇਹਨਾਂ ਦਾ ਨਾਂ ਹੀ ਸੂਫੀ ਫਕੀਰ ਪੈ ਗਿਆ ਹਿੰਦੁਸਤਾਨ ਦੇ ਸੈਂਕੜੇ ਦੀ ਤਾਦਾਦ ਦੇ ਸੂਫੀ ਫਕੀਰਾਂ ਦੇ ਅੱਜ ਮਕਬਰੇ ਹਰੇ ਤੇ ਚਾਰੇ ਪਾਸੇ ਉਹਨਾਂ ਦੇ ਅਮਰ ਕਲਾਮ ਗੂੰਜਦੇ ਪੈਣ ਅੱਜ ਵੀ ਉਰਦੂ ਦੀ ਸ਼ਾਇਰੀ ਨੂੰ ਤੇ ਕਵਾਲੀ ਸੰਗੀਤ ਨੂੰ امیر خسرو نے جنم دیتا ہے جو واقعی صوفیاں دی شرینی دے ایک سرمور صوفی ہوئے دے ان صوف دا مطلب ہے ان جو سردی گرمی ان دا ہی چولا موٹا جیاں دھارن کری پھر دے اس طرح دے دی فقیرانوں دیکھ کے لوکی کی کہیں سن اے صوفی دے صوفیاں دی طرز زندگی کی سی گا کے اللہ نور جھانا نچ کے اللہ نور جھانا عبادت ਉੱਚੀ ਉੱਚੀ ਧੁਨ ਨਾਲ ਕਰਨੀ ਉੱਚੀ ਉੱਚੀ ਆਵਾਜ਼ ਨਾਲ ਕਰਨੀ ਤਾਂ ਬਾਬਾ ਫਰੀਦ ਵੀ ਉਸੇ ਸ਼੍ਰੇਣੀ ਦੇ ਚੁਣੇ ਆਪ ਕਹਿੰਦੇ ਨੇ ਪਾੜ ਪਟੋਲਾ ਧਜ ਕਰੀ ਕੰਬਲੜੀ ਪਹਿਰਿਓ ਇਹ ਰੇਸ਼ਮੀ ਕਪੜੇ ਮੈਂ ਫਾੜ ਦੇਣਾ ਔਰ ਮੈਂ ਉਹਨਾਂ ਦੀ ਕੰਬਲੀ ਧਾਰਨ ਕਰ ਲੈਣਾ ਜੇ ਹੀ ਵੇਸ਼ੀ ਸੌ ਮਿਲੇ ਸੇਈ ਵੇਸ਼ ਕਰਿਓ اے خدا ਤੂੰ ਜਿਸ ਵੇਸ਼ ਵਿੱਚ ਮੈਨੂੰ ਮਿਲੇ ਮੈਂ ਉਸ ਵੇਸ਼ ਨੂੰ ਧਾਰਨ ਕਰ ਲੈਣਾ ਮੈਂ ਉਹ ਲਿਬਾਸ ਤਰਨ ਕਰ ਲੈਣਾ ਇਸ ਤੋਂ ਵੀ ਇੱਕ ਬਲੇਖਾ ਪੈ ਸਕਦਾ ਸੀ ਕਿ ਵਾਕਈ ਖੁਦਾ ਕਿਸੇ ਲਿਬਾਸ ਵਿੱਚ ਮਿਲਦਾ ਹੈ ਵਾਕਈ ਖੁਦਾ ਕਿਸੇ ਵਿਸ਼ੇਸ਼ ਤੌਰ ਦੇ ਕਪੜਿਆਂ ਦੇ ਵਿੱਚ ਤੇ ਵਿਸ਼ੇਸ਼ ਰੰਗ ਦੇ ਕਪੜਿਆਂ ਦੇ ਰਾਹੀਂ ਮਿਲਦਾ ਹੈ ਦਰਅਸਲ ਇਹ ਭਾਵ ਫਰੀਦ ਦਾ ਨਹੀਂ ਪਰ ਤੜਪਿਆ ਹਿਰਦਾ ਫਰੀਦ ਦਾ ਐਸਾ ਕਹਿ ਰਿਹਾ ਹੈ ਕਿ ਖੁਦਾ ਤੋ ਕਿਵੇਂ ਮਿਲੇਗਾ ਤੋ ਕਿਸ ਤਰ੍ਹਾਂ ਮਿਲੇਗਾ ਉਹਨਾਂ ਦੇ ਸ਼ਲੋਕ ਤੋਂ ਮਗਾਲਾ ਨਾ ਪਵੇ ਤੋ ਇਹ ਦੇ ਤੱਲੇ ਸਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸ਼ਲੋਕ ਹੈ ਆਪ ਕਹਿੰਦੇ ਨੇ ਫਰੀਦਾ ਕਾਹੇ ਪਟੋਲਾ ਪਾੜਤੀ ਕੰਬਲ ਰੀਤੇ ਐ ਫਰੀਦ ਕਿਉਂ ਤੂੰ ଏ ਕਿੰਨੀ ਬਸਤਰ ਇਹ ਰੇਸ਼ਮੀ ਚੋਲਾ ਫਾੜਦਾ ਹੈ ਕਿਉਂ ਤੂੰ ਇਸ ਦੀ ਥਾਂ ਤੇ ਸੂਫ ਦੀ ਕਮਲੂ ਧਾਰਨ ਕਰਦਾ ਹੈ ਫਰੀਦਾ ਕਾਹੇ ਪਟੋਲਾ ਪਾੜਤੇ ਕੰਬਲੜੀ ਪੈਰਿਓ ਨਾਨਕ ਘਰ ਹੀ ਬੈਠਿਆ ਸੋ ਮਿਲੇ ਜੇ ਨੀਅਤ راست ਕਰਿਓ ਨੀਅਤ ਠੀਕ ਹੋਵੇ ਤੇ ਹਰ ਥਾਂ ਤੇ ਖੁਦਾ ਹੈ ਘਰ ਬੈਠਿਆਂ ਵੀ ਰੱਬ ਮਿਲ ਜਾਂਦਾ ਹੈ ਭਟਕਣ ਦੀ ਲੋੜ ਹੀ ਨਹੀਂ ਦੱਖੇ ਖਾਣ ਦੀ ਲੋੜ ਹੀ ਨਹੀਂ ਪ੍ਰਮਾਤਮਾ ਲਿਬਾਸ ਨੂੰ ਨਹੀਂ ਵੇਖਦਾ ਨੀਅਤ ਨੂੰ ਵੇਖਦਾ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸ਼ਲੋਕ ਦੇ ਰਾਹੀਂ ਐਸਾ ਕਹਿ ਰਹੇ ਨੇ ਪਰਮਾਤਮਾ ਰੂਪ ਨੂੰ ਨਹੀਂ ਵੇਖਦਾ ਸ਼ਰੀਰ ਨੂੰ ਨਹੀਂ ਵੇਖਦਾ ਜ਼ਮੀਰ ਨੂੰ ਵੇਖਦਾ ਹੈ ਪਰਮਾਤਮਾ ਸੂਰਤ ਨੂੰ ਨਹੀਂ ਵੇਖਦਾ ਸਿਰਤ ਨੂੰ ਵੇਖਦਾ ਹੈ ਪਰਮਾਤਮਾ ਸ਼ਿੰਗਾਰ ਨੂੰ ਨਹੀਂ ਵੇਖਦਾ ਨੀਅਤ ਨੂੰ ਵੇਖਦਾ ਹੈ ਇਸਦੀ ਨੀਅਤ ਕੀ ਹੈ ਇਸਦੀ ਅੰਦਰ ਸੋਚਣੇ ਕੀ ਹੈ ਹੋ ਸਕਦਾ ਬਾਹਰੋਂ ਬੰਦਾ ਦਾਨੀ ਪ੍ਰਗਟ ਹੋਵੇ ਪਰ ਉਸਦੀ ਨੀਅਤ ਵਿੱਚ ਬੇਈਮਾਨੀ ਹੋਵੇ ਬਾਹਰੋਂ ਉਹ ਗਿਆਨੀ ਪ੍ਰਗਟ ਹੋਵੇ ਪਰ ਉਸਦੀ ਨੀਅਤ ਵਿੱਚ ਕਪਟ ਹੋਵੇ ਛਲ ਹੋਵੇ ਜੈਸੇ ਕਿ ਕਬੀਰ ਸੋਮ ਕਹਿੰਦੇ ਨੇ ਕਿ ਹਿਰਦੇ ਕਪਟ ਮੁਖ ਗਿਆਨੀ ਝੂਠੇ ਕਹਾ ਬਿਲੋਵਸ ਪਾਣੀ ਹਿਰਦੇ ਵਿੱਚ ਕਪਟ ਰੱਖ ਕੇ ਵੀ ਗਿਆਨ ਦੀ ਗੱਲ ਕੀਤੀ ਜਾ ਸਕਦੀ ਹੈ ਹਿਰਦੇ ਵਿੱਚ ਦੁੱਖਾ ਰੱਖ ਕੇ ਵੀ ਪ੍ਰੇਮ ਦੀ ਚਰਚਾ ਕੀਤੀ ਜਾ ਸਕਦੀ ਹੈ ਹਿਰਦੇ ਵਿੱਚ ਅੰਧਕਾਰ ਰੱਖ ਕੇ ਵੀ ਪ੍ਰਕਾਸ਼ ਦੀ ਗੱਲ ਕੀਤੀ ਜਾ ਸਕਦੀ ਹੈ ਪਦਾਰਥ ਦੀ ਖਿੱਚ ਆਪਣੇ ਹਿਰਦੇ ਵਿੱਚ ਰੱਖ ਕੇ ਪਰਮਾਤਮਾ ਦੀ ਗੱਲ ਕੀਤੀ ਜਾ ਸਕਦੀ ਏ ਔਰ ਐਸੀਆਂ ਗੱਲਾਂ ਸੰਸਾਰ ਵਿੱਚ ਬਕਾਇਦਾ ਰੂਪ ਵਿੱਚ ਹੋ ਰਹੀਆਂ ਨੇ ਕਿਧਰੇ ਫਰੀਦ ਦੇ ਸ਼ਲੋਕ ਤੋਂ ਵੀ ਇਹ ਮਗਾਲਤਾ ਨਾ ਪੈ ਜਾਏ ਕਿ ਰੱਬ ਵਾਕਈ ਕਿਸੇ ਸ਼ਿੰਗਾਰ ਵਿੱਚ ਮਿਲਦਾ ਹੈ ਕਿਸੇ ਲਿਬਾਸ ਤੇ ਚ ਮਿਲਦਾ ਹੈ ਤੋਂ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨਹੀਂ ਉਹ ਤੇ ਜਦ ਨੀਅਤ ਰਾਸ ਕਰੀਏ ਤੇ ਮਿਲ ਪੈਂਦਾ ਜਦ ਨੀਅਤ ਨੂੰ ਠੀਕ ਕਰੀਏ ਉਗਲਵਤ ਰਹੀ ਇਹਦੇ ਵਿੱਚ ਬਕਰ ਦਾ ਲੈ ਲੈਣਾ ਨਾ ਮੇਰੇ ਘਰ ਹੀ ਬੈਠਿਆਂ ਸੋ ਮਿਲੇ ਜੇ ਨੀਅਤ ਰਾਸ ਕਰਿ ਦਿਨ ਰਾਤ ਇਸ ਢੰਗ ਦੀ ਭਜਨ ਤੇ ਬੰਦਗੀ ਵਿੱਚ ਲੀਨ ਲੈ ਅਰੋਗਨ ਸਪਸ਼ਟ ਹੈ ਕਿ ਇਸ ਪਾਸੇ ਆਪ ਨੂੰ ਪ੍ਰੇਰਿਆ ਆਪ ਦੀ ਮਾਨ ਹੈ ਜੈਸੇ ਧਰਮੋ ਭਗਤੀ ਮਾਰਗ ਤੇ ਤੋਰਿਆ ਉਸ ਦੀ ਮਾਨ ਹੈ ਗੋਪੀ ਚੰਦਨੋ ਵੀ ਉਦੀ ਮਾਂ ਨੇ ਪ੍ਰਭੂ ਮਾਰੂਪ ਤੇ ਤੋੜਿਆ ਬਾਬੇ ਫਰੀਦ ਨੂੰ ਵੀ ਮਾਂ ਨਹੀਂ ਤੋੜਿਆ ਤੇ ਬਕਾਇਦਾ ਫਰੀਦ ਤੇ ਆਪਣੀ ਬਾਣੀ 'ਚ ਕਹਿੰਦੇ ਨੇ ਤਿੰਨ ਧਨ ਜਣੇ ਦੀ ਮਾਉ ਆਏ ਸਫਲ ਸੇ ਕਹਿੰਦੇ ਨੇ ਬਾਬਾ ਫਰੀਦ ਜਦ 8 ਸਾਲ ਦੇ ਸਨ ਬੱਚਿਆਂ ਨਾਲ ਖੇਡਵੇ ਖੇਡਵੇ ਥਕੇ ਹਾਰੇ ਸ਼ਾਮ ਨੂੰ ਜਦ ਘਰ ਆਏ ਤੇ ਮਾਂ ਨੇ ਕਿਹਾ ਪੁੱਤਰਾ ਕਦੀ ਅੱਲਾ ਨੂੰ ਵੀ ਯਾਦ ਕਰ ਲਿਆ ਕਰ نماز بھی پڑھ لیا کر ہر وقت کھیڑ ہی رہنا ہے ہر وقت کھیڑا چلین رہنا ہے بندگی بھی کر لیا, بند کر, بند کر, بند لیا کر نماز بھی, بھی, بھی پڑھ لیا کر, کر. تسبیح بھی پھیر لیا کر کدھی بیٹھ کے قرآن بھی تلاوت بھی لیا کر لیا کر معصوم سوم بالک نے بھولے بھارچ کے ماں خدا کی دے وے گا میں نماز پڑھا میں تسبیح پھیر میں ایسی محنت کر بدلے دچ میں پراپت کی ہوئے گا बच्चा लेने दी भाषा जानदा है देने दी नहीं एक मासूम बच्चा ਖਿਡੌਣੇ ਨਾਲ ਖੇਡ ਰਿਹਾ ਹੈ ਤੇ ਉਹਨੂੰ ਕਹਿ ਦੋ ਇਹ ਖਿਡੌਣਾ ਜ਼ਰਾ ਥੋੜੀ ਦੇਰ ਲਈ ਦੂਜੇ ਬੱਚੇ ਨੂੰ ਦੇ ਦਿਓ ਨਹੀਂ ਦੇਗਾ ਉਹ ਅਜੇ ਲੈਣਾ ਹੀ ਜਾਣਦਾ ਹੈ ਦੇਣਾ ਨਹੀਂ ਉਹਦੇ ਕੋਲ ਖਿਡੌਣੇ ਚਾਰ ਵੀ ਆਉਣਗੇ ਤਾਂ ਵੀ ਇੱਕ ਖਿਡੌਣਾ ਦੂਜੇ ਨੂੰ ਦੇਣ ਨੂੰ ਤਿਆਰ ਨਹੀਂ ਟੁੱਟ ਜਾਏ ਇਹ ਗਲਵਖਰੀ ਹੈ ਪਰ ਦੇਣ ਨੂੰ ਉਸ ਵਕਤ ਤਿਆਰ ਨਹੀਂ ਕਿਉਂਕਿ ਦੇਣ ਦੀ ਇਹ ਜਿਹੜੀ ਰੁਚੀਆਂ ਨੇ

ਖੁਦਾ ਸ਼ੱਕਰ ਦੇ ਦੇਗਾ ਖੁਦਾ ਗੁੜ ਦੇ ਦੇਗਾ ਬੱਚੇ ਦਾ ਸੁਭਾ ਮਿੱਠੇ ਨਾਲ ਰੁਚੀਆਂ ਤ੍ਰਿਪਤ ਹੁੰਦੀਆਂ ਨੇ ਰੁਚੀਆਂ ਵਿੱਚ ਮਿੱਠਾ ਸਮਾਇਆ ਹੁੰਦਾ ਹੈ ਤੋ ਬੱਚਾ ਸ਼ੱਕਰ ਦੀ ਗੱਲ ਸੁਣ ਕੇ ਗੁੜ ਦੀ ਗੱਲ ਸੁਣ ਕੇ ਖੁਸ਼ ਹੋ ਗਿਆ ਕਹਿੰਦਾ ਮਾਂ ਤੂੰ ਮੈਨੂੰ ਸਿਖਾ ਮੈਂ ਜ਼ਰੂਰ ਨਮਾਜ਼ ਪੜਾਂਗਾ ਜ਼ਰੂਰ ਤਸਵੀਰਾਂ ਦਾ ਤੋ ਨਮਾਜ਼ ਦੀ ਸਿੱਖਿਆ ਫਰੀਦ ਨੂੰ ਮਾਂ ਤੋਂ ਮਿਲੀ ਤਸਦੀਕ ਫੇਰਨ ਦੀ ਜਾਂਚ ਫਰੀਦ ਨੇ ਮਾਂ ਤੋਂ ਸਿੱਖੀ ਹੈ ਰੋਜ਼ ਫਰੀਦ ਮਸੱਲਾ ਵਿਛਾ ਕੇ ਨਮਾਜ਼ ਪੜ੍ਹਦੇ ਨੇ ਤੇ ਜਦੋਂ ਅੱਖਾਂ ਮੀਟ ਕੇ ਨਮਾਜ਼ ਪੜ੍ਹਦੇ ਨੇ ਤੇ ਮਸੱਲੇ ਦੇ ਥੱਲੇ ਮਾਂ ਸ਼ੱਕਰ ਦੀ ਕੁੜੀ ਰੱਖ ਦਿੰਦੀ ਹੈ ਕਦੇ ਗੁੜ ਦੀਆਂ ਰੋੜੀਆਂ ਰੱਖ ਦਿੰਦੀ ਹੈ ਨਮਾਜ਼ ਪੜ੍ਹਨ ਤੋਂ ਬਾਅਦ ਜੈਸੇ ਫਰੀਦ ਮਸੱਲਾ ਸਨੇਟਾ ਹੈ ਥੱਲੇ ਉਸ ਨੂੰ ਸ਼ੱਕਰ ਮਿਲ ਜਾਂਦੀ ਹੈ ਗੁੜ ਮਿਲ ਜਾਂਦਾ ਹੈ ਖੁਸ਼ ਹੋ ਜਾਂਦੇ ਨੇ ਫਰੀਦ ਤੇ ਕੰਮ ਖੁਦਾ ਤੇ ਸੌਦਾ ਨਕਦੀ ਕਰਦਾ ਹੈ ਇਧਰ ਕਰੋ ਇਧਰ ਮਿਲ ਜਾਂਦਾ ਹੈ ਰੋਜ਼ ਹੁਣ ਨਮਾਜ਼ ਪੜ੍ਹਦੇ ਨੇ ਤੇ ਰੋਜ਼ ਆਪ ਨੂੰ ਖਾਣ ਲਈ ਗੁੜ ਤੇ ਸ਼ੱਕਰ ਮਿਲ ਜਾਂਦਾ ਹੈ ਬੜੇ ਪ੍ਰਸੰਨ ਅੱਜ ਜਦ ਨਮਾਜ਼ ਪੜ੍ਹਨ ਲੱਗੇ ਵਕਤ ਹੋ ਗਿਆ ਸੀ ਵੇਲ ਹੋ ਗਈ ਨਮਾਜ਼ ਦੀ ਤੇ ਮਾਂ ਦੀ ਰੁਚੀਆਂ 'ਚ ਵੀ ਇਹ ਗੱਲ ਨਾ ਰਹੀ ਕਿ ਥੱਲੇ ਸ਼ੱਕਰ ਰੱਖਣੀ ਹੈ ਤੇ ਮਾਂ ਪਾਣੀ ਭਰਨ ਚਲੀ ਗਈ ਇਧਰ ਖੁਦਾ ਦੀ ਦੁਨੀਆ ਵੀ رحمت دے گھر دے آئی بخشش دے گھر دے آئی معصوم بالک اج نماز دے چلین ہو گیا جنو سمادھی لین کہن نے معصوم بالک نو اج نماز دے چھی راس آ گیا معصوم بالک اج نماز دے چھ ایسا لین ہویا جیسے کوئی بوند ساغر دے لین ہو جان دی گئے اور ساغر داروپ ہو جان دی گئے اس طرح خدا دی پرم جھلک فرید نے بچپن کال دچوے کی ਨਿਮਾਜ਼ ਸੰਪੂਰਨ ਹੋਈ ਮਸੱਲਾ ਸਮੇਟੇ ਹੈ ਪਰ ਅੱਜ ਮਸੱਲੇ ਦੇ ਥੱਲੇ ਮੈਂ ਸ਼ੱਕਰ ਸੀ ਤੇ ਨਾ ਹੀ ਸ਼ੱਕਰ ਨੂੰ ਚੁੱਕਣ ਦਾ ਖਿਆਲ ਬਾਬੇ ਫਰੀਦ ਨੂੰ ਆਇਆ ਕਿਉਂ ਅੱਜ ਸ਼ੱਕਰ ਤੋਂ ਕੋਈ ਵੱਧ ਮਿਠਾਸ ਮੂੰਹ ਦੇ ਚ ਪੈ ਗਈ ਅੱਜ ਦੁਨੀਆ ਦੀ ਸਾਰੀ ਮਿਠਾਸ ਨਾਲੋਂ ਕੋਈ ਵੱਧ ਮਿਠਾਸ ਨੇ ਅੰਦੌਲਤ ਕਰ ਦਿੱਤਾ ਹੈ ਤੇ ਰਸ ਭਰਪੂਰ ਕਰ ਦਿੱਤਾ ਹੈ ਆਨੰਦਮਈ ਜ਼ਿੰਦਗੀ ਬਣਾ ਦਿੱਤੀ ਰੋਮ ਰੋਮ ਮਾਨੋ ਸ਼ੱਕਰ ਨਾਲ ਭਰੇ ਹੋਏ ਬੈਠੇ ਨੇ ਤੇ ਸੋਚਦੇ ਨੇ ਮਾਂ ਨੇ ਇਸ ਥੋਕੇ ਥੋਤੀ ਸ਼ੱਕਰ ਦਾ ਲਾਲਚ ਦੇ ਕੇ ਮੈਨੂੰ ਰੱਬ ਦੇ ਮਾਰਗ ਤੇ ਤੋਰਿਆ ਤੇ ਇਹ ਤੇ ਮੈਨੂੰ ਅੱਜ ਪਤਾ ਚੱਲਿਆ ਰੱਬ ਆਪ ਇੱਕ ਮਹਾਨ ਸ਼ੱਕਰ ਹੈ ਸ਼ੱਕਰ ਦਾ ਖਜ਼ਾਨਾ ਹੈ ਉਹ ਤਾਂ ਮਿਠਾਸ ਦਾ ਖਜ਼ਾਨਾ ਹੈ ਔਰ ਆਪ बार-बार ਕਿਹਾ ਕਰਦੇ ਸਨ ਈਸ਼ਵਰ ਅਕਾਲ ਪੁਰਖ اور رب شکر دا خزانہ ہے دا نام ایسے پہ گیا بابا فرید شکر گنج شکر گنج آپ دے نام دے, نال تخلص دے روپ دیچ جڑ گیا جڑ گیا اور آج بھی زلہ ملتان دے آلے دوالے لوکی شکر گنج کر کے انہوں کی اپما کرتے ہیں ਫਰੀਦ ਸ਼ਕਰਗੰਜ ਬਈ ਕਿਸ ਦੇ ਮਜ਼ਾਰ ਤੇ ਜਾ ਰਹੇ ਹੋ ਸ਼ਕਰਗੰਜ ਦੇ ਮਜ਼ਾਰ ਤੇ ਜਾ ਰਹੇ ਆ ਕਿਸ ਦੇ دیدار ਲਈ ਜਾ ਰਹੇ ਹੋ ਸ਼ਕਰਗੰਜ ਦੇ دیدار ਲਈ ਜਾ ਰਹੇ ਆ ਜੋ ਸ਼ਕਰ ਦਾ ਖਜ਼ਾਨਾ ਹੈ ਖੁਦਾ ਅਕਾਲ ਪੁਰਖ ਇਸ ਤਰੀਕੇ ਦੀ ਉਪਮਾ ਦੇ ਵਿੱਚ ਲੀਨ ਹੋਏ ਬਾਬਾ ਫਰੀਦ ਮਾਂ ਜਦ ਪਾਣੀ ਭਰ ਕੇ ਘਰ ਆਈ ਤੇ ਕੀ ਦੇਖਦੀ ਏ ਅੱਜ ਮਾਸੂਮ ਫਰੀਦ ਦਾ ਚਿਹਰਾ ਬਦਲੇ ਹੋਇਆ ਅੱਜ ਅੱਖਾਂ ਵਿੱਚ ਕੋਈ ਸਰੂਰ ਹੈ ਅੱਜ ਚਿਹਰਾ ਕੁਝ ਹੋਰ ਹੈ ਤੇ ਅੱਖਾਂ ਤਰ ਵੀ ਨੇ ਸੋਚਦੀ ਹੈ ਅੱਜ ਮੈਂ ਸ਼ੱਕਰ ਰੱਖਣਾ ਭੁੱਲ ਗਈਆਂ ਤੇ ਫਰੀਦ ਨੂੰ ਅੱਜ ਸ਼ੱਕਰ ਨਹੀਂ ਮਿਲੀ ਹੁਣ ਐਸਾ ਨਾ ਹੋਵੇ ਕਿ ਸ਼ਾਇਦ ਕੱਲ ਤੋਂ ਨਿਮਾਜ਼ ਨਾ ਪੜੇ ਤੋ ਅੰਦਰੋਂ ਇੱਕਦਮ ਲੱਡੂ ਲਈ ਸ਼ੱਕਰ ਲਈ ਨਾਲ ਥੋੜਾ ਜਿਹਾ ਸ਼ਹਿਦ ਵੀ ਲਈ ਤੇ ਬਾਬੇ

ਮੈਨੂੰ ਦਿੱਤਾ ਹੈ ਹੁਣ ਤੈਨੂੰ ਪ੍ਰਚਾਰਨ ਦੀ ਲੋੜ ਨਹੀਂ ਖੁਦਾ ਨੇ ਸਵੈਮੈਨੂੰ ਪ੍ਰਚਾਰ ਲਿਆ ਹੈ ਹੁਣ ਤੈਨੂੰ ਸਮਾਰਕ ਤੇ ਤੋਰਨ ਦੀ ਲੋੜ ਨਹੀਂ ਖੁਦਾ ਨੇ ਖੁਦ ਹੀ ਮੈਨੂੰ ਆਪਣੇ ਮਾਰਗ ਤੇ ਤੋਰ ਲਿਆ ਹੁਣ ਤੈਨੂੰ ਸ਼ੱਕਰ ਦਾ ਲਾਲਚ ਦੇਣ ਦੀ ਲੋੜ ਨਹੀਂ ਖੁਦਾ ਨੇ ਬਹੁਤ ਵੱਡੀ ਮਿਠਾਸ ਮੇਰੇ ਅੰਦਰ ਆਤਮਾ ਦੇ ਚ ਪਾ ਦਿੱਤੀ ਹੈ ਫਰੀਦਾ ਸ਼ੱਕਰ ਖੰਡ ਨਿਵਾਤ ਗੁੜ मांख्यो मांजा दुध फरीदा ਸਬੇ ਵਸਤੂ ਮਠੀਆਂ ਰੱਬ ਨਾ ਪੁੱਜਨ ਤੁਦ ਐ ਮਾਂ ਭਾਵੇਂ ਸਭ ਕੁਛ ਮਿੱਠਾ ਹੈ ਸ਼ਹਿਦ ਹੈ ਦੁੱਧ ਹੈ ਗੁੜ ਹੈ ਸ਼ੱਕਰ ਹੈ ਪਰ ਜਿਹੜੀ ਮਿਠਾਸ ਅੱਜ ਮੈਨੂੰ ਮਿਲੀ ਹੈ ਉਹ ਇਸ ਸਭ ਕੁਛ ਦੇਚ ਨਹੀਂ ਹੈ ਔਰ ਉਹ ਸਿੱਧੀ ਮੈਨੂੰ ਖੁਦਾ ਤੋਂ ਪ੍ਰਾਪਤ ਹੋਈ ਹੈ ਈਸ਼ਵਰ ਤੋਂ ਪ੍ਰਾਪਤ ਹੋਈ ਏ ਮਾਂ ਹੁਣ ਤੈਨੂੰ ਰੋਜ਼-ਰੋਜ਼ ਸ਼ੱਕਰ ਰੱਖਣ ਦੀ ਲੋੜ ਨਹੀਂ ਐਸੀ ਸ਼ੱਕਰ ਖੁਦਾ ਨੇ ਮੈਨੂੰ ਇੱਕ ਦਫਾ ਹੀ ਦੇ ਦਿੱਤੀ ਏ ਜਿਸ ਦੀ ਮਿਠਾਸ ਜ਼ਿੰਦਗੀ ਭਰ ਮਿਟਣ ਨਹੀਂ ਲੱਗੀ ਔਰ ਇਹ ਮਿਠਾਸ ਸਦੀਵੀ ਬਣੀ ਰਹੇ ਤੇ ਵੀਰੋ ਮੈਂ ਸਲੂਟ ਕਰਨਾ ਸੰਤ ਮਸਕੀਨ ਜੀ ਨੂੰ ਬਹੁਤ ਵਧੀਆ ਕਥਾ ਹੁੰਦੀਆਂ ਉਹਨਾਂ ਦੀਆਂ ਦਿਲ ਸੁਣ ਕੇ ਨਾ ਦਿਲ ਨੂੰ ਸਕੂਨ ਜਾਂ ਮਿਲਦਾ ਵਾ ਬੜਾ ਇਤਮਨਾਨ ਹੁੰਦਾ ਵਾ ਤੇ ਵੀ ਉਹਨਾਂ ਦੀ ਗੱਲ ਬਿਲਕੁਲ ਸਹੀ ਹੈ ਅੱਜ ਦੀ ਕਥਾ ਦੇ ਵਿੱਚ ਜਿਹੜੀ ਹੈਗੀ ਹੈ ਕਿ ਤੁਸੀਂ ਅੱਲਾ ਪਾਗ ਦੀ ਜ਼ਾਤ ਨੂੰ ਵਾਹਿਗੁਰੂ ਨੂੰ ਬਾਹਰ ਜੋ ਲੱਭਦੇ ਫਿਰਦੇ ਹੋ ਅੱਲਾ ਪਾਗ ਦੀ ਜ਼ਾਤ ਤੁਹਾਡੇ ਅੰਦਰ ਹੈ ਤੁਸੀਂ ਆਪਣੇ ਅੰਦਰ झाँਕ ਕੇ ਦੇਖੋ ਤੁਹਾਨੂੰ ਅੱਲਾ ਪਾਕ ਦੀ ਜ਼ਾਤ ਵਾਹਿਗੁਰੂ ਦੀ ਜ਼ਾਤ ਮਿਲ ਜੇਗੀ ਤੁਹਾਨੂੰ ਬਾਹਰ ਲੱਭਣ ਦੀ ਜ਼ਰੂਰਤ ਨਹੀਂ ਤੇ ਜਦੋਂ ਤੁਸੀਂ ਅੱਲਾ ਪਾਕ ਦੀ ਜ਼ਾਤ ਨੂੰ ਪਾ ਲੋਗੇ ਨਾ ਲੱਭ ਲੋਗੇ ਤੇ ਫਿਰ ਤੁਸੀਂ ਖੁਦ ਬਖੋਦੀ ਇਨਸਾਨੀਅਤ ਦਾ ਭਲਾ ਕਰ ਜੁਰੂ ਕਰ ਦੋਗੇ ਇਨਸਾਨੀਅਤ ਦੇ ਬਾਰੇ ਸੋਚਣਾ ਸ਼ੁਰੂ ਕਰ ਦੋਗੇ ਇਸ ਕਰਕੇ ਵੀਰੋ ਮੈਂ ਤੁਹਾਨੂੰ ਕਹਿਣਾ ਹੈ ਕਿ ਜਿਹੜੇ ਸੰਤ ਮਸਕੀਨ ਜੀ ਹੈ ਨਾ ਇਹਨਾਂ ਦੀ ਕਥਾ ਬਹੁਤ ਜ਼ਬਰਦਸਤ ਹੁੰਦੀ ਹੈ ਇਹਨਾਂ ਨੂੰ ਲਾਜ਼ਮੀ ਸੁਨਿਆ ਕਰੋ ਮੈਂ ਤੁਹਾਨੂੰ ਦੱਸ ਰਿਹਾ ਕਿ ਮੈਂ ਮੁਸਲਮਾਨ ਹਾਂ ਤੇ ਅਸੀਂ ਇਹ ਜਿਹੜੇ ਕਥਾ ਸੁਣਨੇ ਆ ਨਾ ਤੇ ਸਾਡਾ ਜਿਹੜਾ ਦੇਲ ਹੈ ਨਾ ਉਹ ਸਕੂਨ ਚ ਆ ਜਾਂਦਾ ਵੈ ਜਿਹੜੀ ਪਰੇਸ਼ਾਨੀਆਂ ਹੁੰਦੀਆਂ ਖਤਮ ਹੋ ਜਾਂਦੀਆਂ ਤੇ ਇੱਕ ਵਾਰੀ ਬੰਦਾ ਪੁਰ ਸਕੂਨ ਹੋ ਜਾਂਦਾ ਵੈ ਤੇ ਤੁਸੀਂ ਵੀ ਲਾਜ਼ਮੀ ਸੁਨਿਆ ਕਰੋ ਤੇ ਜਿਹੜਾ ਉਹਨਾਂ ਦਾ ਦਿੱਤਾ ਆ ਗਿਆਨ ਹੈ ਨਾ ਉਹਦੇ ਉੱਤੇ ਜਿਹੜਾ ਸਬਕ ਉਹ ਸਿੱਖੋ ਕਿ ਇਨਸਾਨੀਅਤ ਦਾ ਪਾਲਾ ਕਰੋ ਤੇ ਹਰ ਟਾਈਮ ਅੱਲਾ ਪਾਗ ਦੀ ਜ਼ਿਆਦਾ ਜ਼ਿਕਰ ਕਰਦੇ ਰਹੋ ਬੁਰੇ ਕੰਮਾਂ ਨੂੰ ਛੱਡ ਦੋ ਵੋ ਤੇ ਵੀਰੇ ਤੁਹਾਨੂੰ ਸਾਡੀ ਅੱਜ ਦੀ ਖਦਾ ਕਿਸ ਤਰ੍ਹਾਂ ਦੀ ਲੱਗੀ ਹੈ ਕਮਿਸ਼ਨ ਕਾਰਕਮੀਆਂ ਦਾ ਲਾਜ਼ਮ ਕਰੇ ਤੇ ਆਪਣਾ ਖਿਆਲ ਰੱਬ ਰੱਖੇ